ਹਾਂਜੀ, ਸਤਿ ਸ੍ਰੀ ਅਕਾਲ ਜੀ ਸਾਰੇ ਪਸ਼ੂ ਪਾਲਕ ਭਰਾਵਾਂ ਦਾ ਸਵਾਗਤ ਆਪਣੇ ਚੈਨਲ mehtabdairyfarm ਤੇ।
ਨਾ ਮੈਂ ਪਚਵੰਜਾ ਦੀ ਲਈ।
ਅੱਜ ਦੀ ਵੀਡੀਓ ਲੱਗੇ ਆ ਬਣਾਉਣ ਪਿੰਡ ਰਾਏਪੁਰ, ਤਹਿਸੀਲ ਅਜਨਾਲਾ ਤੇ ਜ਼ਿਲ੍ਹਾ ਅੰਮ੍ਰਿਤਸਰ। ਅੱਜ ਦੀ ਵੀਡੀਓ ਵਿੱਚ ਟੋਟਲ ਆਪਾਂ ਤੁਹਾਨੂੰ ਦੋ ਵੜਾਂ ਦਿਖਾਵਾਂਗੇ, ਦੋਵੇਂ ਬਿਲਕੁਲ ਤਾਜ਼ੀਆਂ ਸੂਈਆਂ। ਆਪਾਂ ਪਹੁੰਚੇ ਵੀਰ ਰੋਬਰਟ ਦੇ ਕੋਲ ਤੇ ਆਜੋ ਕਰਦੇ ਹਾਂ ਵੀਰ ਨਾਲ ਗੱਲਬਾਤ ਤੇ ਪੁੱਛਦੇ ਇਹਨਾਂ ਦੀ ਡਿਟੇਲ।
ਆ ਲੱਗੀ ਨਹੀਂ ਜਿਹੜੇ ਸਰਕਲ ਕੋਈ ਨਹੀਂ, ਤੂੰ ਲੈ ਲੈ, ਮੈਂ ਲੈ ਲੈ, ਜੇ ਤੋਰੀ ਪਏ ਚਾਰ ਪੰਜ ਜਣੇ ਇਕੱਠੇ ਫਿਰ ਕਿਹੜੀ ਗੱਲ।
ਸਤਿ ਸ਼੍ਰੀ ਅਕਾਲ ਬਾਈ ਜੀ, ਕੀ ਹਾਲ ਚਾਲ ਜੀ?
ਸਤਿ ਸ਼੍ਰੀ ਅਕਾਲ ਵੀਰ ਜੀ। ਵਧੀਆ ਜੀ।
ਵਧੀਆ ਚਾਹੀਦਾ। ਵੀਰ ਜੀ, ਨਾਮ ਤੇ ਐਡਰੈਸ ਦੱਸਿਓ।
ਨਾ ਰੋਬੜ ਜੀ, ਪਿੰਡ ਰਾਪੁਰ, ਸੀਲੇ ਨਾਲ, ਜ਼ਿਲ੍ਹਾ ਅੰਮ੍ਰਿਤਸਰ ਜੀ।
ਠੀਕ ਆ ਜੀ, ਫੋਨ ਨੰਬਰ?
ਫੋਨ ਨੰਬਰ ਹੈਗਾ ਸਤਾਨਵੇਂ ਅੱਠ ਤੇਰਾਂ ਸਤਾਸੀ ਨੌ ਛੱਤੀ।
ਠੀਕ ਆ ਜੀ।
ਹਾਂਜੀ।
ਬਾਈ ਦੱਸਿਓ ਹਾਂ, ਪਹਿਲੇ ਨੰਬਰ ਤੇ ਵੜ ਕਿੰਨਵਾਂ ਸੂਆ ਸੂਈ ਜੇ?
ਇਹ ਭਾਜੀ ਦੂਜਾ ਸੂਆ ਸੂਈ ਜੀ।
ਠੀਕ ਆ ਜੀ, ਕਿੰਨਾ ਟਾਈਮ ਹੋ ਗਿਆ ਸੂਈ ਨੂੰ?
ਸੂਈ ਨੂੰ ਅੱਜ ਹੋ ਗਏ ਜੇ ਪੰਦਰਾਂ ਸੋਲਾਂ ਦਿਨ।
ਠੀਕ ਆ, ਕੀ ਜਵਾਕ ਪਿੱਛੇ?
ਵੱਛੀ ਜੇ ਮਗਰ।
ਠੀਕ ਆ ਜੀ, ਫੀਮੇਲ ਕਾਫ ਜੀ। ਕਿੰਨਾ ਬਾਈ ਦੁੱਧ ਇਸ ਟਾਈਮ?
ਦੁੱਧ ਇਹਦੇ ਕੋਲ ਇਸ ਟਾਈਮ ਬਾਰਾਂ ਕਿਲੋ ਕੰਡੇ ਵਾਲਾ ਤਿਆਰ ਹੋਊਗਾ ਜੀ।
ਠੀਕ ਆ ਜੀ, ਬਾਰਾਂ ਲੀਟਰ ਜਿਹੜਾ ਬਿਲਕੁਲ ਤਿਆਰ। ਕਿੰਨਾ ਕੁ ਭਰੂਗੀ ਦੁੱਧ?
ਦੁੱਧ ਭਾਜੀ ਚੌਦਾਂ ਪੰਦਰਾਂ ਕਿਲੋ ਦੇਈ ਜਾਊਗੀ ਜੀ।
ਠੀਕ ਆ ਜੀ, ਖੋਲਿਓ ਫਿਰ, ਖੋਲ ਕੇ ਵਿਖਾਈਏ। ਲਓ ਜੀ, ਚੌਦਾਂ ਪੰਦਰਾਂ ਲੀਟਰ ਜਿਹੜਾ ਦੁੱਧ ਭਰੂਗੀ ਕਰਮ ਵਾਲੀ। ਮੌਕੇ ਤੇ ਜਿਹੜਾ ਬਾਰਾਂ ਲੀਟਰ ਬਿਲਕੁਲ ਤਿਆਰ ਤੇ ਪਿੱਛੇ ਫੀਮੇਲ ਕਾਫ ਆ ਗਿਆ ਜੇ। ਤੇ ਕੱਦ ਕੁੱਦ ਚਲੋ ਚੰਗਾ ਆ ਗਿਆ ਕਰਮ ਵਾਲੀ ਦਾ, ਥਣ ਵੀ ਚੰਗਾ ਲੱਗਾ, ਗੈਪ ਤੇ ਲੱਗਾ ਪਿਆ ਵਾ।
ਦੂਜੀ ਉਹ ਉਹ ਤਾਂ ਲਈ ਜਾ ਜਿਹੜੀ
ਚੌਵਾਂ ਨੁੱਕਰਾਂ ਤੇ ਐਨ ਕੱਲਾ ਕੱਲਾ ਲੱਗਾ ਪਿਆ। ਚਲੋ ਕੋਈ ਭਰਾ ਸਾਂਭਣ ਵਾਲਾ ਲਈ ਤਾਂ ਦੁੱਧ ਚੰਗਾ ਕੱਢੀ ਜਾਊਗੀ। ਐਨ ਫੁੱਟਬਾਲ ਵਰਗਾ ਚੱਡਾ ਲੱਗਾ ਪਿਆ ਕਰਮ ਵਾਲੀ ਨੂੰ। ਕਿੱਧਰ ਜਾਂਦੀ ਏ? ਲਓ ਜੀ, ਫੇਸ ਕੁਆਲਿਟੀ ਵੀ ਚੈੱਕ ਕਰ ਸਕਦੇ ਤੁਸੀਂ, ਬਹੁਤ ਹੀ ਜ਼ਿਆਦਾ ਖੂਬਸੂਰਤ ਆ ਗਈ। ਲੈ ਜਾਓ, ਲੈ ਜਾਓ, ਲੈ ਜਾਓ, ਲੈ ਜਾਓ, ਕੋਈ ਨਹੀਂ, ਡਰਦੀ ਹੈ।
ਬੱਚੇ ਦਾ ਕਰਦੀ।
ਹਾਂ, ਲਓ ਜੀ, ਚੱਡਾ ਚੁੱਡਾ ਜਿਹੜਾ ਚੰਗਾ ਵਾ ਕਰਮ ਵਾਲੀ ਦਾ।
ਇਹ ਸਾਲੇ ਬਾਰਾਂ ਕਿਲੋ ਦੁੱਧ ਤਿਆਰ ਹੀ ਕੰਡੇ ਵਾਲਾ।
ਠੀਕ ਆ ਜੀ। ਲਓ ਜੀ, ਇੱਧਰਲੀ ਸਾਈਡ ਤੋਂ ਆਪਾਂ ਥਣਾਂ ਦਾ ਸਾਈਜ਼ ਗਿਆ ਵੀ ਚੈੱਕ ਕਰਾ ਦਿੰਦੇ ਹਾਂ, ਜਿਹੜਾ ਚੰਗਾ ਲੱਗਾ ਵਾ ਐਨ ਗੈਪ ਤੇ ਚੌਵਾਂ ਨੁੱਕਰਾਂ ਤੇ। ਤੇ ਆਹ ਵਾਲਾ ਜਵਾਕ ਜਿਹੜਾ ਫੀਮੇਲ ਕਾਫ ਪਿੱਛੇ। ਇਹ ਕਿੰਨਾ ਕੁ ਵੀਰ ਜੀ ਕਰੋਗੇ ਮੁੱਲ ਇਹਦਾ?
ਮੁੱਲ ਦੇ ਦਈਏ ਭਾਜੀ ਬਵੰਜਾ ਹਜ਼ਾਰ ਦੀ।
ਨਹੀਂ ਕਰੀਏ ਜਾਇਜ਼ ਜੀ।
ਦੋ ਛੱਡ ਦਈਏ।
ਸੋਨੂੰ ਖਾਵੇ ਤੇ ਸੋਨੂੰ ਡਾਊਨ ਕਰ
ਨਹੀਂ, ਹਾਂ ਨਾ ਹੀ ਕਰੀਏ।
ਕਿੰਨੇ
ਦਈਏ।
ਜਿਹੜੀ ਹਾਂ ਨਾ ਦੱਸ ਦੋ
ਹਾਂਜੀ,
ਕਿੰਨੇ ਜਾਂਦੇ ਜੀ?
ਤੁਸੀਂ।
ਕੀ ਕਿਹਾ ਜੀ?
ਪੰਜਾਹ ਪੂਰੇ ਦੀ ਮੈਂ ਕਿਹਾ ਜੀ।
ਇਹ ਬਵੰਜਾ ਕਹਿੰਦਾ ਵੀਰ।
ਸੋਨੂੰ ਵੀ ਆ ਗਿਆ ਹੀ ਨਾਲੇ ਵਾਲਾ।
ਪੰਜਾਹ ਤੱਕ ਪੰਤਾਲੀ ਹਜ਼ਾਰ ਦੀ ਭਾਈ ਦੇ ਦਾਂਗੇ ਵੀ।
ਪੰਤਾਲੀ ਦੀ,
ਤਰਤਾਲੀ ਹਜ਼ਾਰ ਦੀ ਦੇ ਦਾਂਗੇ।
ਹਾਂ ਨਾ ਜੀ। ਹਾਂ, ਕਿੰਨੇ
ਕਰਦੇ ਹੋਰ ਹਜ਼ਾਰ ਰੁਪਈਆ ਕਰਦੇ ਮਾਨ
ਤਰਤਾਲੀ ਕਹਿੰਦਾ ਏ।
ਦੀ?
ਕੋਈ ਨਹੀਂ ਅੱਜ।
ਤਰਤਾਲੀ ਹਜ਼ਾਰ ਦੀ ਜੈਸ ਨੂੰ ਦੇ ਦਾਂਗੇ।
ਪੂਰੇ ਤਰਤਾਲੀ ਦੀ ਭਾਈ ਦੇ ਦਾਂਗੇ, ਪੂਰੇ ਤਰਤਾਲੀ ਹਜ਼ਾਰ ਦੀ।
ਸੋਨੂੰ ਕਰ। ਕਿੰਨੇ ਦੀ?
ਠੀਕ ਹੈ।
ਹਾਂ ਨਾ ਜੀ।
ਲਓ ਜੀ, ਤਰਤਾਲੀ ਹਜ਼ਾਰ ਦੀ ਤੇ ਪੰਦਰਾਂ ਤੋਂ
ਹਨਾ? ਹਾਂ ਠੀਕ ਹੈ, ਜਿਹੜੀ ਚਲੋ।
ਬਿਲਕੁਲ ਜਾਇਜ਼ ਰੋਟ ਕੀਤਾ ਜੀ।
ਪਲੱਸ ਜਿਹੜਾ ਦੁੱਧ ਕੱਢੀ ਜਾਊ।
ਨਹੀਂ, ਜਾਇਜ਼ ਹੀ ਆ ਮੁੱਲ, ਰੇਟ ਬਿਲਕੁਲ ਜਾਇਜ਼।
ਬਿਲਕੁਲ ਜਾਇਜ਼ ਮੁੱਲ ਕਰਤਾ ਵਾ, ਚਲੋ ਕੋਈ ਭਰਾ ਸਾਂਭਣ ਵਾਲਾ ਕਰੇ।
ਵੱਛੀ ਚੰਗੀ ਜਿਹਦਾ ਵੇਖੋ, ਆ ਵੇਖੋ ਵੱਛੀ ਬਰੀਕ ਬਰੂਕ ਚੰਗੀ ਸੋਹਣੀ ਵੱਛੀ ਆ ਵੇਖੋ।
ਠੀਕ ਹੈ, ਠੀਕ ਹੈ। ਲਓ ਜੀ, ਚੱਡਾ ਚੁੱਡਾ ਜਿਹੜਾ ਬਹੁਤ ਹੀ ਚੰਗਾ ਵਾ ਜੇ।
ਹਾਂ, ਗਾੜੀ ਮਾਰੋ ਮੜਿਆ ਵੇਖੋ ਤੁਸੀਂ।
ਥਣਾਂ ਦਾ ਸਾਈਜ਼ ਕਿਹਾ ਵੀ ਜਿਹੜਾ ਬਹੁਤ ਹੀ ਚੰਗਾ ਆ ਗਿਆ, ਐਨ ਕੱਲਾ ਕੱਲਾ ਲੱਗਾ ਵਾ।
ਹਾਂ, ਬਾਕੀ ਦੁੱਧ ਵੀ ਭਾਜੀ ਤਾਂ ਮੱਝਾਂ ਵਰਗਾ ਹੋਊਗਾ ਚਿੱਟਾ, ਠੀਕ ਹੈ ਨਾ ਗੱਲ?
ਇੱਧਰਲੀ ਸਾਈਡ ਤੋਂ ਚੈੱਕ ਕਰ ਸਕਦੇ ਤੁਸੀਂ। ਠੀਕ ਆ ਜੀ, ਫੈਟ ਕੁਆਲਿਟੀ ਵੀ ਚੰਗੀ ਇਹਦੀ।
ਹਾਂ,
ਸਿੱਧੀ ਕਰ ਮਾੜੀ ਜਿਹੀ।
ਤੇ ਬਾਈ ਦੂਜੇ ਨੰਬਰ ਤੇ?
ਦੂਜੇ ਨੰਬਰ ਤੇ ਭਾਜੀ ਪਹਿਲਾ ਸੂਆ ਸੂਈ ਜੇ, ਛੇ ਦੰਦ ਹੀ ਮੂੰਹ ਤੋਂ,
ਠੀਕ ਆ ਜੀ, ਠੀਕ ਆ ਜੀ, ਛੇ ਦੰਦ ਆ ਗਈ। ਤੇ ਇਹ ਜਵਾਕ ਇਹਦੇ ਪਿੱਛੇ?
ਵੱਛਾ ਜੇ ਮਗਰ।
ਸੂਈ ਨੂੰ ਕਿੰਨੇ ਦਿਨ ਹੋ ਗਏ ਅੱਜ?
ਠੀਕ ਆ ਜੀ, ਫੀ ਮੇਲ ਕਾਫ ਆ ਗਏ।
ਸੂਈ ਨੂੰ ਇਹਨੂੰ ਪੰਦਰਾਂ ਵੀਹ ਦਿਨ ਹੋ ਗਏ ਜੇ।
ਠੀਕ ਆ ਜੀ, ਪੰਦਰਾਂ ਤੋਂ ਵੀਹ ਦਿਨ ਹੋ ਗਏ। ਤੇ ਕਿੰਨਾ ਦੁੱਧ ਇਹਦੇ ਕੋਲ?
ਮਾਰੂ ਲਾਗੇ ਜੱਗੇ ਵੀਰ ਕੈਮਰਾ ਹੱਥਾਂ ਨਾਲ ਲਾਗੇ ਕਰੋ ਹੁਣ।
ਹਾਂਜੀ,
ਦੁੱਧ ਇਹਦੇ ਕੋਲ ਕੰਡੇ ਵਾਲਾ ਬਾਰਾਂ ਹੋਊ, ਪਰ ਗਿਆਰਾਂ ਕਿਲੋ ਦੀ ਆਪਣੀ ਫੁੱਲ ਗਰੰਟੀ ਹੋਊ।
ਠੀਕ ਹੈ, ਠੀਕ ਹੈ, ਠੀਕ ਹੈ। ਲਓ ਜੀ, ਗਿਆਰਾਂ ਲੀਟਰ ਦੀ ਜਿਹੜੀ ਐਨ ਫੁੱਲ ਗਰੰਟੀ। ਥਣ ਥੁਣ ਬਹੁਤ ਹੀ ਚੰਗਾ ਲੱਗਾ, ਐਨ ਗੁਲਾਬੀ ਥਣ ਆ। ਬਾਈ ਖੋਲ ਦਿਓ ਇਹਨੂੰ ਵੀ।
ਬੋਲੋ।
ਇਹ ਬਾਈ ਕਿੰਨਾ ਕੁ ਭਰੂਗੀ ਦੁੱਧ?
ਦੁੱਧ ਭਾਜੀ ਇਹ ਵੀ ਦੇਈ ਜਾਊਗੀ ਪੰਦਰਾਂ ਸੋਲਾਂ ਕਿਲੋ, ਬਾਕੀ ਸਾਂਭਦੇ ਹੀ ਆ ਤੁਹਾਨੂੰ ਪਤਾ।
ਠੀਕ ਆ ਜੀ, ਨਹੀਂ ਬਿਲਕੁਲ ਸਹੀ ਗੱਲ ਆ ਜੀ। ਲਓ ਜੀ, ਕੱਦ ਜਿਹੜਾ ਬਹੁਤ ਹੀ ਚੰਗਾ ਆ ਗਿਆ ਤੇ ਫੇਸ ਕੁਆਲਿਟੀ ਵੀ ਤੁਸੀਂ ਚੈੱਕ ਕਰ ਸਕਦੇ ਜੇ। ਇਹਦੇ ਕੋਲ ਜਿਹੜਾ ਇਸ ਟਾਈਮ ਬਿਲਕੁਲ ਗਰੰਟੀ ਵਾਲਾ ਦੁੱਧ ਗਿਆਰਾਂ ਲੀਟਰ ਤਿਆਰ ਆ ਤੇ ਥਣ ਜਿਹੜਾ ਗਿੱਠੋਂ ਬਾਹਰ ਲੱਗਾ ਪਿਆ ਵਾ ਕਰਮ ਵਾਲੀ ਨੂੰ, ਤੇ ਹੈ ਵੀ ਗੁਲਾਬੀ ਥਣ ਕਰਮ ਵਾਲੀ ਦਾ।
ਲੈ।
ਕੱਦ ਤੁਸੀਂ ਚੈੱਕ ਕਰ ਸਕਦੇ ਜੇ, ਬਹੁਤ ਹੀ ਤਕੜਾ ਆ ਗਿਆ ਕ੍ਰੋਸ ਪਾਉਣ ਦੇ ਵਿੱਚ। ਇਹਦੀ ਫੈਟ ਕੁਆਲਿਟੀ ਵੀ ਚੰਗੀ ਤੇ ਨਾ ਕੋਈ ਠੰਡ ਦੀ ਤੇ ਨਾ ਕੋਈ ਗਰਮੀ ਦੀ ਪਰਵਾਹ, ਐਨ ਬੋਦੀ ਵਾਲੀ ਆ ਗਈ ਆ। ਚੌਵਾਂ ਨੁੱਕਰਾਂ ਤੇ ਕੱਲਾ ਕੱਲਾ ਲੱਗਾ ਜੇ ਥਣ। ਲਓ ਜੀ, ਮਗਰਲੀ ਸਾਈਡ ਤੋਂ ਚੈੱਕ ਕਰ ਸਕਦੇ ਤੁਸੀਂ ਥਣਾਂ ਦਾ ਸਾਈਜ਼ ਗੈਪ ਜਿਹੜਾ ਐਨ ਗਿੱਠ ਗਿੱਠ ਤੇ ਲੱਗਾ ਪਿਆ ਵਾ। ਇਹਦਾ ਕਿੰਨਾ ਕੁ ਮੁੱਲ ਵੀਰ ਜੀ?
ਇਹ ਦੇ ਦਈਏ ਭਾਜੀ ਪਚਵੰਜਾ ਹਜ਼ਾਰ ਦੀ।
ਇਹ ਵੀ ਕਰ ਦਈਏ ਹਾਂ ਨਾ ਹੀ?
ਹਾਂ ਨਾ, ਇਹ ਬਵੰਜਾ ਹੀ ਦੇ ਦਈਏ,
ਹਾਂਜੀ, ਨਹੀਂ ਹੋਰ ਕਰ ਦਈਏ।
ਚਲ ਗੱਲ ਤੇ ਸੁਣ ਜਾ ਜਾ
ਪੰਜਾਹ ਪੂਰੇ ਦੇ ਦਾਂਗੇ।
ਹੈਗੀ ਗੁੰਜਾਇਸ਼ ਕੋਈ?
ਹੈਗੀ ਗੁੰਜਾਇਸ਼ ਇਹ ਚ?
ਜਾ ਤੁਹਾਨੂੰ ਆ ਜਾ।
ਜੈ ਭਾਈ ਕੀ ਕਰਨੀ ਦੱਸੋ।
ਪੰਜਾਹ ਦੀ ਕਹਿ ਤਾ ਤੇ ਮੈਂ
ਕਿੰਨੇ ਗਏ ਨੇ?
ਮੈਂ ਨਹੀਂ ਕਿਹਾ, ਦੱਸੋ ਵੀਰ ਜੀ।
ਪੰਜਾਹ ਦੀ ਕਹਿੰਦਾ ਜੀ,
ਕਿੰਨੇ ਕਹੇ ਵੀਰ ਨੇ?
ਪੰਜਾਹ ਦੀ ਕਹਿੰਦਾ ਜੇ।
ਪੰਜਾਹ ਦੀ ਕਰ ਦਈਏ ਥੋੜਾ ਬਹੁਤਾ ਤੁਹਾਨੂੰ ਮਾਨ, ਕੋਈ ਨਹੀਂ
ਹਾਂਜੀ,
ਕਰ ਦੋ, ਦੱਸੋ।
ਤੁਸੀਂ ਦੱਸ ਦਿਓ ਹੁਣ, ਕਰੋ
ਤੁਹਾਨੂੰ ਕਰਦੇ ਆ।
ਕਰਦੇ ਤੂੰ ਕਰਦੇ ਯਾਰ ਪਾਈਏ
ਜੈਸ ਨਾ ਤੁਸੀਂ ਕਰ ਲਓ,
ਨਹੀਂ, ਤੂੰ ਕਰ, ਤੂੰ ਕਰ, ਮੇਰਾ ਕਰ ਕਰ
ਵਿਗੜ ਵਿਗੜ ਮਿੰਟੋ ਮਿੰਟ ਨਹੀਂ ਕਰੋ, ਤੁਸੀਂ ਦੱਸੋ ਜੀ।
ਤੁਸੀਂ ਦੱਸ ਦਿਓ ਜੈਸ।
ਕਿੰਨੇ ਕਹੇ ਵੀਰ ਜੀ ਤੁਸੀਂ?
ਪੰਜਾਹ ਵੀਰ ਕਹਿੰਦਾ ਜੀ।
ਪੰਜਾਹ ਹਜ਼ਾਰ ਕਿਹਾ ਜੇ।
ਪੰਜਾਹ ਕਿਹਾ, ਜੋੜ ਕਰ ਦਈਏ ਹਾਂ ਨਾ,
ਹਾਂਜੀ,
ਦੱਸੋ, ਕਰੋ ਗੱਲ।
ਅਠਤਾਲੀ ਦੇ ਦਈਏ। ਹਾਂ ਨਾ।
ਵੇਖ ਲਓ ਤੁਹਾਡੀ ਮਰਜ਼ੀ।
ਭਾਜੀ ਪੂਰੇ ਤਰਤਾਲੀ ਹਜ਼ਾਰ ਦੀ ਵੱਛੀ ਜਾਣ ਦੋ, ਵੇਖੀ
ਅੱਛਾ
ਉਹ ਧੱਕਾ ਹੈ ਨਾ ਜੇ।
ਜੋ ਸੇਮ ਹੀ ਜਿਹੜਾ ਮਰਜ਼ੀ ਲੈ ਜੇ।
ਲਓ ਜੀ,
ਤਿਰਾਸੀ ਜੋੜਾ ਤਿਰਾਸੀ
ਪਰ ਵੱਛੀ ਬਹੁਤ
ਤਰਤਾਲੀ ਤਰਤਾਲੀ।
ਹਜ਼ਾਰ ਦਾ ਜੇ, ਕੱਲੀ ਕੱਲੀ ਤਰਤਾਲੀ ਤਿਰਾਸੀ ਦਾ ਬੰਦਾ ਤੇ ਪੂਰਾ ਪਚਾਸੀ ਦਾ ਜੋੜਾ ਦੇ ਦਾਂਗੇ, ਜੋੜਾ ਪਚਾਸੀ ਦਾ।
ਹਾਂ, ਪਰ ਵੱਛੀ ਜਿਹੜਾ ਮਰਜ਼ੀ ਲੈ ਜੇ। ਹਾਂ, ਲਓ ਵੀਰ ਜੀ,
ਠੀਕ ਆ, ਲਓ ਜੀ, ਉਤਰਾ ਛਿਆਸੀ।
ਉਹ ਇਹਨਾਂ ਦਾ ਮਾਨ ਤਾਨ ਪੂਰਾ ਤੇ ਪਹਿਲੀ ਵੀਡੀਓ ਬਣਾਉਣੀ ਹੈ,
ਮਾਨ ਤਾਨ ਪਰ ਹੋ ਗਿਆ ਆਪਣਾ।
ਉਦਾਂ ਵੇਖ ਲਓ ਜੋੜਾ
ਨਹੀਂ ਬਿਲਕੁਲ ਬਿਲਕੁਲ ਸਹੀ ਗੱਲ ਹੈ।
ਪੂਰਾ ਮਾਨ ਤਾਨ ਪਹਿਲੀ ਵੀਡੀਓ ਬਣੀ।
ਬੰਦਾ ਛਿਆਸੀ ਹਜ਼ਾਰ ਦਾ, ਜੇ
ਹਾਂ,
ਹਾਂਜੀ ਹਾਂਜੀ, ਠੀਕ ਆ, ਠੀਕ ਆ।
ਜੋੜਾ ਇਕੱਠਾ ਲਊ ਤੇ ਪਚਾਸੀ ਦਾ।
ਲਓ ਜੀ, ਜੇ ਕਿਸੇ ਵੀਰ ਭਰਾ ਦੇ ਜੋੜਾ ਫਿੱਟ ਆਉਂਦਾ, ਬਾਈ ਕਹਿੰਦਾ ਕਿ ਪਚਾਸੀ ਹਜ਼ਾਰ ਦੇ ਵਿੱਚ ਦੋ ਦੇ ਦਿਆਂਗੇ। ਤੇ ਦੁੱਧ ਵੀ ਚਲੋ ਪੰਦਰਾਂ ਤੋਂ ਪਲੱਸ ਕੱਢੀ ਜਾਣਾ ਕਰਮ ਵਾਲੀਆਂ ਨੇ, ਸਾਂਭਣ ਵਾਲੀਆਂ ਕੋਈ ਸਾਂਭ ਵਾਲਾ ਭਰਾ ਖੜੇ। ਥਣ ਥੁਣ ਚੰਗਾ ਲੱਗਾ ਵਾ ਤੇ ਬਿਲਕੁਲ ਤਾਜ਼ੀਆਂ ਸੂਈਆਂ ਵਾ। ਵੀਡੀਓ ਨੂੰ ਵੱਧ ਤੋਂ ਵੱਧ ਸ਼ੇਅਰ ਕਰ ਦਿਓ ਤੇ ਚੈਨਲ ਨੂੰ ਸਬਸਕ੍ਰਾਈਬ ਕਰ ਦਿਓ ਤਾਂ ਕਿ ਚਲੋ ਕਿਸੇ ਵੀਰ ਭਰਾ ਨੇ ਅੱਗੇ ਪਸ਼ੂ ਖਰੀਦਣਾ ਹੁੰਦਾ ਉਹਦੇ ਵਾਸਤੇ ਆਸਾਨ ਹੋ ਜਾਂਦਾ ਵਾ। ਤੇ ਵੀਡੀਓ ਪੂਰੀ ਵੇਖਣ ਲਈ ਧੰਨਵਾਦ ਆ ਸਾਰੇ ਪਸ਼ੂ ਪਾਲਕ ਭਰਾਵਾਂ ਦਾ।
ਲਓ।